ਇਹ ਇੱਕ ਮਸਲਾ ਪਿੰਡ ਦਾਨ ਸਿੰਘ ਵਾਲੇ ਦਾ ਹੈਗਾ ਇਹਦੇ ਮਿਤੀ 9 ਤਰੀਕ ਰਾਤ ਨੂੰ ਰਮਿੰਦਰ ਸਿੰਘ ਪਾਰਟੀ ਵੱਲੋਂ ਇੱਕ ਜਸਪ੍ਰੀਤ ਸਿੰਘ ਹੈਗਾ ਇਹ ਰਹਿਣ ਵਾਲਾ ਜਿਹੜੇ ਕੋ ਆਪਸ ਵਿੱਚ ਆਪਸ ਵਿੱਚ ਰਿਸ਼ਤੇਦਾਰ ਵੀ ਹੈਗੇ ਨੇ ਚਾਚੇ ਟਾਣ ਦੇ ਆਪਸ ਵਿੱਚ ਲੜਕੇ ਨੇ ਤੇ ਉਹਨਾਂ ਦੇ ਘਰ ਜਿਹੜਾ ਹੈਗਾ ਰਾਤ ਨੂੰ ਇਹਨਾਂ ਨੇ ਵੜ ਕੇ ਉਹਨਾਂ ਦਾ ਘਰ ਦਾ ਸਾਰਾ ਸਮਾਨ ਜਿਹੜਾ ਸੀਗਾ ਭੰਨ ਤੋੜ ਕਰ ਦਿੱਤਾ ਇਹਨਾਂ ਦੇ ਸੱਟਾਂ ਮਾਰੀਆਂ ਤੇ ਇਹਨਾਂ ਦੇ ਜਿਹੜੇ ਸਮਾਨ ਨੂੰ ਅੱਗ ਵੀ ਲਗਾ ਦਿੱਤੀ ਤੇ ਘਰਾਂ ਨੂੰ ਜਿਹੜੀ ਹੈਗੀ ਅੱਗ ਲਗਾਉਣੀ ਵੀ ਪਾਈ ਗਈ ਆ ਇਸ ਸਬੰਧ ਦੇ ਵਿੱਚ ਅਸੀਂ ਜਿਹੜਾ ਜਸਪ੍ਰੀਤ ਸਿੰਘ ਹੈਗਾ ਮੁਦਈ ਹੈਗਾ ਉਹਦੇ ਬਿਆਨ ਦਰਜ ਕਰਕੇ ਐਫ ਆਈ ਆਰ ਨੰਬਰ 3 ਅੰਡਰ ਸੈਕਸ਼ਨ 326 ਜੀ ਐਂਡ ਅਦਰ ਰੈਲੇਵੈਂਟ ਸੈਕਸ਼ਨ ਜਿਹੜਾ ਹੈਗਾ ਥਾਣਾ ਨਈਆਂ ਵਾਲੇ ਦੇ ਵਿੱਚ ਮੁਕਦਮਾ ਦਰਜ ਕਰ ਲਿਆ ਇਹ ਮੁਕਦਮੇ ਦੇ ਵਿੱਚ ਸਾਡੇ ਸੱਤ ਦੋਸ਼ੀ ਬਾਈ ਨੇਮ ਨੇ ਤੇ ਅਰਾਊਂਡ 25 ਦੇ ਕਰੀਬ ਜਿਹੜੇ ਦੋਸ਼ੀ ਨੇ ਇਹ ਨਾਮਲੂਮ ਨੇ ਸਾਡੇ ਵੱਲੋਂ ਜਿਹੜੀਆਂ ਹੈਗੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ ਜਿਹੜੇ ਦੋਸ਼ੀ ਨੇ ਮੁਕਦਮਾ ਦੇ ਦੋਸ਼ੀ ਨੇ ਇਹਨਾਂ ਨੂੰ ਅਸੀਂ ਜਲਦੀ ਹੀ ਜਿਹੜੀ ਹੈਗੀ ਗ੍ਰਿਫਤਾਰ ਕਰ ਲਵਾਂਗੇ ਤੇ ਇਨਸ਼ੋਰ ਕਰਾਂਗੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਜਿਹੜੀ ਹੈਗੀ ਹੈ ਦਵਾਈ ਜਾਵੇ ਇਹਦੇ ਵਿੱਚ ਇਹ ਵੀ ਦੱਸਣਾ ਦੱਸਿਆ ਜਾਊਗਾ ਕਿ ਜਿਹੜੀ ਰਮਿੰਦਰ ਸਿੰਘ ਹੈਗਾ ਜੋ ਇਸ ਮੁਕਦਮੇ ਦਾ ਦੋਸ਼ੀ ਹੈ ਪਹਿਲਾਂ ਸਾਲ 2024 ਦੇ ਵਿੱਚ ਇਹਨਾਂ ਦੂਸਰੀ ਪਾਰਟੀ ਨੇ ਜਿਨ੍ਹਾਂ ਦੇ ਘਰਾਂ ਨੂੰ ਅੱਗ ਲਗਾਈ ਹੈ ਉਸ ਪਾਰਟੀ ਨੇ ਇਹਦੀ ਲੱਤਾਂ ਤੋੜ ਦਿੱਤੀਆਂ ਸੀਗੀਆਂ ਜਿਸ ਸਬੰਧ ਦੇ ਵਿੱਚ ਮੁਕੱਦਮਾ ਨੰਬਰ 65 2024 ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀਗਾ ਤੇ ਜਿਹੜਾ ਇੱਕ ਦੱਸਿਆ ਜਾ ਰਿਹਾ ਕਿ ਨਸ਼ੀਦ ਇਸ ਬੰਦੇ ਵਿੱਚ ਲੜਾਈ ਹੋਈ ਹੈ ਤੋਂ ਇਦਾਂ ਦੀ ਜਿਹੜੀ ਹੈਗੀ ਅਪ੍ਰੀਲ ਮਿਨੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਇਹਨਾਂ ਦੇ ਆਪਸ ਵਿੱਚ ਪਰਸਨ ਰੰਜਾ ਸੀਗੀ 2024 ਦੇ ਵਿੱਚ ਰਮਿੰਦਰ ਦੀਆਂ ਲੱਤਾਂ ਇਸ ਪਾਰਟੀ ਨੇ ਤੋੜੀਆਂ ਸੀਗੀਆਂ ਸੋ ਸੀਜ ਰਜਿਸਟਰ ਨੂੰ ਲੈ ਕੇ ਕੱਲ ਪਹਿਲਾਂ ਦੀ ਦਿਨ ਦੇ ਵਿੱਚ ਲੜਾਈ ਹੋਈ ਜਿਹਦੇ ਵਿੱਚ ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਦੀ ਪਾਰਟੀ ਦੇ ਜਿਹੜੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ ਉਹਦੀ ਪੰਤੜੋੜ ਕੀਤੀ ਗਈ ਸੀ ਸੋ ਰਾਤ ਨੂੰ ਜਿਹੜੇ ਹੈਗੀ ਰਮਿੰਦਰ ਪਾਰਟੀ ਵੱਲੋਂ ਸਾਰੇ ਬੰਦੇ ਇਕੱਠੇ ਕਰਕੇ ਉਹਨਾਂ ਦੇ ਘਰਾਂ ਦੇ ਉੱਪਰ ਹਮਲੇ ਕਰਕੇ ਉਹਨਾਂ ਦੇ ਘਰਾਂ ਦੀ ਪੰਤੜੋੜ ਕੀਤੀ ਹੈ ਤੇ ਜਿਹੜਾ ਅਸਮਾਨ ਸੀ ਉਹਨੂੰ ਅੱਗ ਵੀ ਲਗਾਈ ਹੈ ਸੋ ਅਸੀਂ ਹੁਣ ਮਕਦਮਾ ਐਫ ਆਈ ਆਰ ਨੰਬਰ 3 ਥਾਣਾ ਨਈਂਆਂ ਵਾਲਾ ਦਰਜਾ ਰਜਿਸਟਰ ਕਰ ਲਿਆ ਸੋ ਅਸੀਂ ਵਕ ਵਕ ਜਿਹੜੀ ਸਾਡੀ ਸੀਆਈ ਦੀ ਟੀਮਾਂ ਵੀ ਲਗਾ ਦਿੱਤੀਆਂ ਨੇ ਥਾਣਾ ਨਈਂਆਂ ਵਾਲੇ ਦੀ ਟੀਮ ਵੀ ਲ ਸੋ ਡੀਐਸਪੀ ਪੁੱਛੋ ਦੀ ਸੁਪਰਵਾਈਜ਼ਨ ਦੇ ਵਿੱਚ ਜਿਹੜੀ ਅਸੀਂ ਸਾਡੀਆਂ ਟੀਮਾਂ ਰੇਡ ਕਰ ਰਹੀਆਂ ਨੇ ਜਲਦੀ ਹੀ ਜਿਹੜੇ ਦੋਸ਼ੀ ਨੇ ਅਸੀਂ ਇਹਨਾਂ ਨੂੰ ਗ੍ਰਫਤਾਰ ਕਰ ਲਵਾਂਗੇ ਤੇ ਕੋਈ ਵੀ ਇਨਸ਼ੋਰ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਖਿਲਾਫ ਕਾਰਵਾਈ ਇਹਦੇ ਵਿੱਚ ਅਸੀਂ ਸੱਤ ਜਿਹੜੇ ਬੰਦੇ ਬਾਈ ਨੇਮ ਨੇ ਤੇ ਅਰਾਊਂਡ 25 ਦੇ ਕਰੀਬ ਜਿਹੜੇ ਬੰਦੇ ਅਨਨੋਨ ਪਰਸਨਸ ਹੈਗੇ